ਹੈ।
ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਮੈਂ ਸੁਖਵਿੰਦਰ ਸਿੰਘ ਗੁੱਲੂ ਅੱਜ ਮਹਾਰਾਜ ਦੇ ਚਰਨਾਂ ਦੇ ਵਿੱਚ ਨਤਮਸਤਕ ਹੋਇਆ ਆ ਵੀ ਮੈਂ ਜਿੰਨੇ ਵੀ ਮਾੜੇ ਕੰਮ ਕੀਤੇ, ਆਪਣੇ ਮਾੜੇ ਕੰਮਾਂ ਦੀ ਭੁੱਲ ਬਖਸ਼ਾ ਕੇ ਮੈਂ ਪਾਵਨ ਵਾਲਮੀਕ ਤੀਰਥ ਤੇ ਸਾਰੀ ਉਮਰ ਵਾਸਤੇ ਇੱਥੇ ਸੇਵਾ ਕਰਨ ਲਈ ਹਾਜ਼ਰ ਹੋ ਗਿਆ ਆ ਤੇ ਸਾਰੀ ਉਮਰ ਹੀ ਇੱਥੇ ਸੇਵਾ ਕਰੂੰਗਾ। ਤੇ ਮੈਂ ਧੰਨਵਾਦ ਕਰਦਾ ਹਾਂ ਮੈਂ ਆਪਣੇ ਭਰਾਵਾਂ ਦਾ, ਵੀਰਾਂ ਦਾ, ਜਿਨ੍ਹਾਂ ਮੈਨੂੰ ਇਹ ਸਿੱਧੇ ਰਸਤੇ ਪਾਇਆ ਤੇ ਮੈਂ ਇਹਨਾਂ ਦੇ ਨਾਲ ਜੁੜ ਕੇ, ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਸਮਾਜ ਦੀ ਸੇਵਾ ਕਰੂੰਗਾ।
ਜੀ ਮਹਾਰਾਜ ਜੀ, ਅੱਜ ਸੁਖਵਿੰਦਰ ਜੀ ਆਏ ਨੇ, ਕੀ ਕਹਿਣਾ?
ਹਾਂਜੀ, ਅੱਜ ਪਾਵਨ ਵਾਲਮੀਕ ਤੀਰਥ ਦੇ ਉੱਤੇ ਜਿਹੜੇ ਸੁਖਵਿੰਦਰ ਗੁੱਲੂ ਜੀ ਪਾਵਨ ਵਾਲਮੀਕ ਤੀਰਥ ਦੇ ਉੱਤੇ ਨਤਮਸਤਕ ਹੋਏ ਨੇ, ਜਿੰਨੇ ਵੀ ਆਪਣੇ ਗੁਨਾਹ ਕੀਤੇ ਉਹਨਾਂ ਨੂੰ ਭੁੱਲਾਂ ਬਖਸ਼ਾਉਣ ਵਾਸਤੇ ਪਰਮਾਤਮਾ ਵਾਲਮੀਕ ਮਹਾਰਾਜ ਅਗਾੜੀ ਅਰਦਾਸ ਕੀਤੀ ਆ ਕਿ ਇਹਨਾਂ ਨੂੰ ਜਿਹੜੇ ਉਹ ਭੁੱਲਾਂ ਬਖਸ਼ੋ ਤੇ ਗਾਂਹ ਜਿਹੜੇ ਉਹ ਪਾਵਨ ਵਾਲਮੀਕ ਤੀਰਥ ਦੀ ਕਾਰ ਸੇਵਾ ਵਾਸਤੇ ਜਿਹੜੇ ਉਹ ਸਿੱਧੇ ਹੋ ਕੇ ਜਿਹੜੇ ਉਹ ਕਾਰ ਸੇਵਾ ਕਰਨ। ਇਸ ਕਰਕੇ ਇਹਨਾਂ ਨੂੰ ਅਰ- ਅਰਦਾਸ ਇੱਥੇ ਮਹਾਰਾਜ ਦੇ ਅਗਾੜੀ ਕੀਤੀ ਆ। ਜਗ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਜੈ ਵਾਲਮੀਕੀ ਜੀ, ਜੈ ਭੀਮ। ਔਰ ਅੱਜ ਪਰਮ ਪਿਤਾ ਪਰਮਾਤਮਾ ਸ੍ਰਿਸ਼ਟੀਕਰਤਾ ਵਾਲਮੀਕੀ ਦਇਆਵਾਨ ਜੀ, ਜਿਹੜੇ ਕਿ ਬਖਸ਼ਣਹਾਰ ਨੇ, ਉਹਨਾਂ ਦੇ ਚਰਨਾਂ ਦੇ ਵਿੱਚ ਸਾਡੇ ਬਹੁਤ ਸਤਿਕਾਰਯੋਗ ਭਾਈ ਸਾਹਿਬ ਅ, ਸੁਖਵਿੰਦਰ ਗੁੱਲੂ ਜੀ, ਜਿਹੜੇ ਕਿ ਪਿਛਲੇ ਦਿਨੀ ਮੁੱਖ ਧਾਰਾ ਨਾਲ ਜੁੜਨ ਦਾ ਇੱਕ ਫੈਸਲਾ ਲਿਆ ਔਰ ਅੱਜ ਪਰਮਾਤਮਾ ਦੇ ਚਰਨਾਂ ਦੇ ਵਿੱਚ ਪਰਿਵਾਰ ਸਹਿਤ ਨਤਮਸਤਕ ਹੋ ਕੇ ਉਹਨਾਂ ਨੇ ਖਿਮਾ ਯਾਚਨਾ ਕੀਤੀ ਆਪਣੇ ਗੁਨਾਹਾਂ ਦੀ ਔਰ ਪਰਮਾਤਮਾ ਦੇ ਚਰਨਾਂ 'ਚ ਬੈਠ ਕੇ ਕਸਮ ਖਾਧੀ ਆ ਕਿ ਮੈਂ ਅੱਗੇ ਤੋਂ ਜਿਹੜਾ ਜਿਹੜਾ ਮੇਰਾ ਬਚਿਆ- ਬਚਿਆ ਹੋਇਆ ਜੀਵਨ ਆ, ਉਹ ਸਮਾਜ ਨੂੰ ਔਰ ਧਰਮ ਨੂੰ ਸਮਰਪਿਤ ਕਰਾਂਗਾ। ਉਹਦੇ ਲਈ ਉਹਨਾਂ ਨੇ ਅੱਜ ਪਰਮਾਤਮਾ ਦੇ ਚਰਨਾਂ 'ਚ ਪਰਿਵਾਰ ਸਹਿਤ ਨਤਮਸਤਕ ਵੀ ਹੋਏ ਨੇ ਔਰ ਸਤਿਗੁਰੂ ਮਲਕੀਤਨਾਥ ਮਹਾਰਾਜ ਜੀ ਦੇ ਚਰਨਾਂ 'ਚ ਵੀ ਉਹਨਾਂ ਨੇ ਨਤਮਸਤਕ ਹੋ ਕੇ ਮੱਥਾ ਟੇਕਿਆ ਔਰ ਉਹਨਾਂ ਨੇ ਆਸ਼ਵਾਸਨ ਦਿੱਤਾ ਹੈ ਵੀ ਮੈਂ ਅੱਜ ਤੋਂ ਜਿੰਨੇ ਵੀ ਕਾਰਜ ਹੋਣਗੇ ਸਮਾਜ ਦੇ ਹਿੱਤ ਦੇ ਵਿੱਚ, ਤੀਰਥ ਹਿੱਤ ਦੇ ਵਿੱਚ ਕਰਾਂਗਾ। ਜਿੱਥੇ ਵੀ ਮੈਨੂੰ ਸਮਾਜ ਦੇ ਸਮਾਜ ਨੂੰ ਲੋੜ ਹੋਏਗੀ ਇਹਨਾਂ ਦੀ, ਸਮਾਜ ਦੀ ਪੂਰੀ ਸੇਵਾ, ਤੀਰਥ ਦੀ ਸੇਵਾ ਨਿਭਾਉਣਗੇ। ਔਰ ਅਸੀਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਵੀ ਦਿੰਦੇ ਆ ਕਿਉਂਕਿ ਆਪਣਾ ਪੁਰਾਣਾ ਜੀਵਨ ਛੱਡ ਕੇ ਅੱਜ ਇਹਨਾਂ ਨੇ ਇੱਕ ਨਵੇਂ ਜੀਵਨ ਦੀ ਸ਼ੁਰੂਆਤ ਕੀਤੀ ਹੈ। ਔਰ ਪਰਮਾਤਮਾ ਦੇ ਚਰਨਾਂ 'ਚ ਮੈਂ ਅਰਦਾਸ ਕਰਦਾ ਕਿ ਪਰਮਾਤਮਾ ਇਹਨਾਂ ਦੇ ਉੱਤੇ ਹਮੇਸ਼ਾ ਆਪਣਾ ਮਿਹਰ ਭਰਿਆ ਹੱਥ ਰੱਖਣ ਤਾਂ ਕਿ ਆਪਣਾ ਜਿਹੜਾ ਆਉਣ ਵਾਲਾ ਜੀਵਨ ਹੈ, ਜਿਹੜਾ ਆਉਣ ਵਾਲਾ ਸਮੇਂ ਆ, ਉਹ ਵਧੀਆ ਤਰੀਕੇ ਨਾਲ ਬਤੀਤ ਕਰ ਸਕਣ। ਧੰਨਵਾਦ। ਜੈ ਵਾਲਮੀਕੀ, ਜੈ ਭੀਮ।
ਮੈਂ ਸਾਰੇ ਧਰਮ ਪ੍ਰੇਮੀਆਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਸੰਵਿਧਾਨ। ਮੈਂ ਜਗਦੀਸ਼ ਕੁਮਾਰ ਜੱਗੂ, ਮੈਂ All India Schedule Caste Federation ਦਾ ਮੈਂ ਰਾਸ਼ਟਰੀ ਪ੍ਰਧਾਨ ਹਾਂ। ਅੱਜ ਜੋ ਸਾਡੇ ਸੁਖਵਿੰਦਰ ਸਿੰਘ ਜੀ ਗੁੱਲੂ ਜੀ, ਜਿਹੜੇ ਕਿ ਬਟਾਲਾ ਰੋਡ ਤੁੰਗਾ ਤੋਂ ਹੈਗੇ ਨੇ, ਉਹ ਅੱਜ ਸਾਡੇ ਵਾਲਮੀਕ ਆਸ਼ਰਮ ਆਏ ਨੇ ਤੇ ਉਹ ਸੰਤ ਮਲਕੀਨਾਥ ਜੀ ਦੇ ਕੋਲ ਆ ਕੇ ਨਤਮਸਤਕ ਹੋਏ ਨੇ, ਕਿਉਂਕਿ ਉਹਨਾਂ ਨੇ ਨ- ਨਤਮਸਤਕ ਇਸ ਕਰਕੇ ਹੋਏ ਨੇ ਕਿ ਉਹਨਾਂ ਨੇ ਜੋ ਵੀ ਜਿਹੜੇ ਕਿ ਪੁਰਾਣੇ ਕੋ ਕੰਮ ਕਰਦੇ ਸੀ, ਕੋਈ ਚੰਗਾ ਮੰਗਾ ਮੰਦਾ ਕੰਮ ਕਰਦੇ ਸੀ, ਉਹ ਜਿਹੜੇ- ਜਿਹੜਾ ਕੰਮ ਕਰਦੇ ਸੀ, ਉਹ ਉਹਨਾਂ ਨੇ ਛੱਡ ਕੇ ਅੱਜ ਤੇ ਸੰਤ ਮਲਕੀਨਾਥ ਜੀ ਦੇ ਚਰਨਾਂ ਦੇ ਵਿੱਚ ਉਹ ਲੱਗੇ ਨੇ। ਤੇ ਮੈਨੂੰ ਉਹਨਾਂ ਦੀ ਉਹਨਾਂ ਦੇ ਬੜੀ ਆਸ ਆ ਕਿ ਉਹ ਇਸ ਤੀਰਥ ਦੀ ਸੇਵਾ ਵੀ ਕਰਨਗੇ ਤੇ ਨਾਲ ਨਾਲ ਇਹ ਸਾਡੇ ਜਿਹੜੇ All India Schedule Caste Federation 'ਚ ਅਸੀਂ ਇਹਨਾਂ ਨੂੰ ਸ਼ਾਮਲ ਕ- ਕਰਨ ਜਾ ਰਹੇ ਆ ਬਹੁਤ ਜਲਦੀ, ਤੇ ਸਮਾਜ ਦੀ ਵੀ ਸੇਵਾ ਕਰਨਗੇ, ਕਿਉਂਕਿ ਸਮਾਜ ਦੀ ਸੇਵਾ ਕਰਨਗੇ ਤੇ ਤਦ ਹੀ ਇਹਨਾਂ ਦਾ ਇਹਨਾਂ ਦਾ ਵੀ ਬੇੜਾ ਪਾਰ ਹੋਏਗਾ, ਕਿਉਂਕਿ ਸੰਤਾਂ ਦਾ ਵੀ ਆਸ਼ੀਰਵਾਦ ਰਹੇਗਾ ਔਰ ਸਾਡੇ ਵੀ ਜਿਹੜੇ ਸਾਡੀਆਂ ਜਿਹੜੀਆਂ ਸੰਸਥਾਵਾਂ ਵਾ, ਜਿਸ ਤਰ੍ਹਾਂ ਕਿ ਸਮਿਤ ਕਾਲੀ ਜੀ ਆ, ਸ਼ਬੀਰ ਦਰਾਵੜ ਜੀ, ਹੋਰ ਵੀ ਸਾਡੀ ਜਿਹੜੀਆਂ ਧਾਰਮਿਕ ਸੰਸਥਾਵਾਂ ਸਮਾਜਿਕ, ਉਹ ਵੀ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਇਹਨਾਂ ਦਾ ਪੂਰਾ ਹੀ ਸਾਥ ਦੇਵਾਂਗੇ ਤੇ ਇਹਨਾਂ ਨੂੰ ਚੰਗੇ ਕੰਮਾਂ ਵਾਸਤੇ ਇਹਨਾਂ ਨੂੰ ਅਸੀਂ ਅੱਗੇ ਵੀ ਚੰਗੇ ਕੰਮਾਂ ਵਾਸਤੇ ਇਹਨਾਂ ਨੂੰ ਆਖਾਂਗੇ ਵੀ ਚੰਗੇ ਕੰਮ ਕਰੋ ਸਮਾਜ ਦੇ, ਤਾਂ ਕਿ ਆਪਣੇ ਸਮਾਜ ਨੂੰ ਅੱਗੇ ਲੈ ਕੇ ਜਾਣ। ਸਾਨੂੰ ਇਹਨਾਂ ਦੇ, ਕਿਉਂਕਿ ਇਹਨਾਂ ਨੇ ਜੋ ਕੁਝ ਆਪਣਾ ਪੁਰਾਣਾ ਜੀਵਨ ਸੀ ਉਹ ਛੱਡ ਕੇ ਇੱਕ ਨਵਾਂ ਜੀਵਨ ਉਹਨਾਂ ਨੇ ਸਟਾਰਟ ਕੀਤਾ ਵਾ। ਤੇ ਮੈਂ ਤੇ ਪਰਮਾਤਮਾ ਅੱਗੇ, ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕੀ ਮਹਾਰਾਜ ਜੀ ਅੱਗੇ ਬੇਨਤੀ ਕਰ ਮੇਰੀ ਅਰਦਾਸ ਕਰਦਾ ਵਾਂ ਕਿ ਇਹਨਾਂ ਨੂੰ ਵੱਧ ਵੱਧ ਤੋਂ ਵੱਧ ਇਹਨਾਂ ਨੂੰ ਜਿਹੜੀ ਮੱਤ ਬਖਸ਼ੀ ਜਾਵੇ, ਕਿਉਂਕਿ ਇਹ ਬਹੁਤ ਹੀ ਵਧੀਆ ਇਨਸਾਨ ਬਣਨਗੇ। ਜਦੋਂ ਕੋਈ ਇਨਸਾਨ ਆਪਣੇ ਸਭ ਕੁਝ ਛੱਡ ਕੇ ਇਨਸਾਨ ਬਣਨ ਤੇ ਆਉਂਦਾ ਵਾ ਤੇ ਉਹ ਪਤਾ ਨਹੀਂ ਕੀ ਬਣ ਜਾਂਦਾ ਵਾ, ਇਹ ਸਾਰਿਆਂ ਨੂੰ ਪਤਾ ਵਾ। ਜਦੋਂ ਜਦੋਂ ਬੰਦਾ ਇੱਕ ਲੀਹ ਤੇ ਚੱਲਦਾ ਵਾ ਕਿ ਮੈਂ ਆਹ ਕੰਮ ਕਰਨਾ ਵਾ ਤੇ ਉਹ ਫਿਰ ਕਰਕੇ ਛੱਡਦਾ ਵਾ। ਤੇ ਮੈਂ ਤੇ ਇਹਨਾਂ ਦੇ ਬਹੁਤ ਆਸ ਕਰਦਾ ਵਾਂ, ਇਹ ਸਮਾਜ ਦੀ ਸੇਵਾ ਵੀ ਕਰਨਗੇ ਔਰ ਨਾਲ ਨਾਲ ਤੀਰਥ ਦੀ ਵੀ ਸੇਵਾ ਕਰਨਗੇ ਔਰ ਸੰਤ ਸੰਤ ਸਮਾਜ ਦੇ ਨਾਲ ਮੋਢਾ ਨਾਲ ਮੋਢਾ ਜੋੜ ਕੇ ਸੇਵਾ ਵੀ ਕਰਨਗੇ। ਇੰਨਾ ਕੁਛ ਕਹਿੰਦਾ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਜੈ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ। ਮੇਰਾ ਨਾਮ ਸੁਮਿਤ ਕਾਲੀਆ ਜੀ, ਮੈਂ ਭਾਰਤੀ ਵਾਲਮੀਕੀ ਆਦਿ ਧਰਮ ਸਮਾਜ ਦਾ ਰਾਸ਼ਟਰੀ ਸੰਚਾਲਕ ਹਾਂ। ਸੋ ਅੱਜ ਇੱਥੇ ਪਾਵਨ ਵਾਲਮੀਕੀ ਤੀਰਥ ਦੇ ਵਿੱਚ ਨਤਮਸਤਕ ਹੋਣ ਆਏ ਆ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਵੱਡੇ ਵੀਰ ਜਗਦੀਸ਼ ਕੁਮਾਰ ਜੱਗੂ ਜੀ, ਸਾਡੇ ਵੀਰ ਸ਼ਬੀਰ ਦਰਾਵੜ ਜੀ, ਔਰ ਇੱਥੇ ਅੱਜ ਪਾਵਨ ਵਾਲਮੀਕੀ ਤੀਰਥ ਤੇ ਸੰਤ ਮਲਕੀਨਾਥ ਜੀ ਦਾ ਆਸ਼ੀਰਵਾਦ ਵੀ ਪ੍ਰਾਪਤ ਕੀਤਾ ਵਾ। ਔਰ ਅੱਜ ਬੜੀ ਖੁਸ਼ੀ ਵਾਲਾ ਦਿਨ ਆ ਇੱਕ ਕਿ ਸਾਡੇ ਸੁਖਵਿੰਦਰ ਸਿੰਘ ਗੁੱਲੂ ਜੀ ਜਿਹੜੇ ਮੁੱਖ ਧਾਰਾ ਦੇ ਵਿੱਚ ਅੱਜ ਜੁੜੇ ਆ, ਔਰ ਕੱਲ ਵੀ ਅਸੀਂ ਕਮਿਸ਼ਨਰ ਸਾਹਿਬ ਨੂੰ ਮਿਲਣ ਗਏ ਸਾਂ ਔਰ ਉਹਨਾਂ ਦੇ ਅੱਗੇ ਵੀ ਬੇਨਤੀ ਕੀਤੀ ਸੀ ਕਿ ਸੁਖਵਿੰਦਰ ਸਿੰਘ ਗੁੱਲੂ ਜਿਹੜਾ ਵਾ ਹੁਣ ਆਪਣੇ ਗਲਤ ਕੰਮਾਂ ਨੂੰ ਛੱਡ ਕੇ ਔਰ ਆਪਣੇ ਹੁਣ ਇੱਕ ਮੁੱਖ ਧਾਰਾ 'ਚ ਜੁੜਨਾ ਚਾਹੁੰਦਾ ਵਾ। ਉਹਦੇ ਮੁਤਾਬਿਕ ਦੇ ਵਿੱਚ ਤੁਸੀਂ ਹੁਣ ਇਸ ਪਰਿਵਾਰ ਦੇ ਉੱਤੇ ਆਪਣਾ ਨਾ ਹੱਥ ਰੱਖੋ ਕਿ ਕਿਸੇ ਤਰ੍ਹਾਂ ਦਾ ਕੋਈ ਗਲਤ ਹੁਣ ਇਹਨਾਂ ਦੇ ਪਰਚਾ ਨਾ ਪਾਇਓ ਤੇ ਨਾ ਹੀ ਕਿਸੇ ਮਤਲਬ ਕਿ ਕਿਸੇ ਨਸ਼ੇ ਦੇ ਨਾਲ ਇਹਨੂੰ ਜੋੜਿਓ, ਕਿਉਂ ਇਹ ਹੁਣ ਆਪਣੀ ਸਾਰੀ ਜ਼ਿੰਦਗੀ ਜਿਹੜੀ ਆ ਇਹ ਸਮਾਜ ਨੂੰ ਦੇ ਰਿਹਾ ਵਾ ਔਰ ਇਹਨਾਂ ਦੇ ਬੱਚੇ ਵੀ ਜਿਹੜੀ ਆਪਣੀ ਸਾਰੀ ਜ਼ਿੰਦਗੀ ਸਮਾਜ ਨੂੰ ਦੇ ਰਹੇ ਆ। ਅੱਜ ਪਾਵਨ ਵਾਲਮੀਕੀ ਤੀਰਥ ਦੇ ਵਿੱਚ ਇਹ ਨਤਮਸਤਕ ਹੋਣਾ ਹੈ, ਆਪਣੀਆਂ ਭੁੱਲਾਂ ਬਖਸ਼ਾਣ ਆਏ ਆ ਔਰ ਸੰਤ ਮਲਕੀਨਾਥ ਮਹਾਰਾਜ ਜੀ ਨੇ ਕੀ ਨਾਲ ਦੇ ਇਹਨਾਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਿਆ ਵਾ। ਔਰ ਇਹ ਅੱਜ ਤੋਂ ਬਾਅਦ ਜਿਹਦੀ ਵੀ ਆਉਣ ਵਾਲੀ ਜਿਹੜਾ ਇਹਨਾਂ ਦਾ ਜ਼ਿੰਦਗੀ ਹੈ, ਜਿਹੜਾ ਇਹਨਾਂ ਦਾ ਸਮਾਂ ਵਾ, ਇਹਨਾਂ ਦੇ ਪਰਿਵਾਰ ਦਾ ਜਿਹੜਾ ਆਉਣ ਵਾਲਾ ਸਮਾਂ ਵਾ, ਉਹ ਸਾਰਾ ਹੀ ਇਹ ਪਾਵਨ ਵਾਲਮੀਕੀ ਤੀਰਥ ਦੇ ਵਿੱਚ ਸੇਵਾ ਕਰਨਗੇ ਔਰ ਪਾਵਨ ਵਾਲਮੀਕੀ ਤੀਰਥ ਨਾਲ ਔਰ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਨਾਲ ਜੁੜ ਕੇ ਰਹਿਣਗੇ ਔਰ ਮੋਢੇ ਨਾਲ ਮੋਢਾ ਲਾਣਗੇ। ਔਰ ਉਸ ਤੋਂ ਵੱਡੀ ਖੁਸ਼ੀ ਦੀ ਗੱਲ ਇਹ ਵਾ ਕਿ ਸਾਡੇ All India Schedule Caste Foundation ਤੋਂ ਸਾਡੇ ਜਿਹੜੇ ਵੱਡੇ ਵੀਰ ਆ, ਇਹ ਜੱਗੂ ਜੀ, ਇਹ ਸਾਡਾ ਸੁਖਵਿੰਦਰ ਜ- ਗੁੱਲੂ ਜਿਹੜਾ ਵਾ, ਇਹ ਇਹਨਾਂ ਦੀ ਜਥੇਬੰਦੀ ਨਾਲ ਜੁੜਨ ਜਾ ਰਿਹਾ ਵਾ ਔਰ ਆਪਣੀ ਜਿਹੜੀ ਜ਼ਿੰਦਗੀ ਆ ਇਹ ਸਮਾਜ ਦੀ ਸੇਵਾ ਵਾਸਤੇ ਲਾਏਗਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਅੱਛੇ ਅੱਛੇ ਜਿਹੜੇ ਸਮਾਜ ਦੇ ਆ ਉਹ ਉਪਰਾਲੇ ਕਰੇਗਾ ਜੀ। ਜੈ ਵਾਲਮੀਕੀ, ਜੈ ਭੀਮ, ਜੈ ਭਾਰਤ।